ਜਿੱਥੇ ਕਿ ਸ਼ਿਵਰਾਤਰੀ ਨੂੰ ਲੈ ਕੇ ਅਲੱਗ-ਅਲੱਗ ਮੰਦਰਾਂ ਦੇ ਵਿੱਚ ਪ੍ਰਬੰਧ ਮੁਕੰਮਲ ਕਰ ਲਏ ਗਏ ਸਨ, ਉੱਥੇ ਹੀ ਲੁਧਿਆਣਾ ਦੇ ਪ੍ਰਾਚੀਨ ਸੰਗਲਾ ਸ਼ਿਵਾਲੇ ਮੰਦਰ ਦੇ ਵਿੱਚ ਕੱਲ੍ਹ ਦੇ ਦਿਨ ਹੀ ਸ਼ਿਵਰਾਤਰੀ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਸਨ। ਅੱਜ ਉੱਥੇ ਹੀ ਸ਼ਿਵ ਭਗਤਾਂ ਦੇ ਵੱਲੋਂ ਮੰਦਰ ਦੇ ਵਿੱਚ ਪਹੁੰਚ ਕੇ ਪ੍ਰਭੂ ਦੇ ਚਰਨਾਂ ਵਿੱਚ ਨਤਮਸਤਕ ਹੋ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ। ਉੱਥੇ ਇਸ ਮੌਕੇ ਮੰਦਿਰ ਦੇ ਅੰਦਰ ਲੰਬੀਆਂ ਕਤਾਰਾਂ ਵੀ ਦੇਖਣ ਨੂੰ ਮਿਲੀਆਂ ਅਤੇ ਉੱਥੇ ਇਸ ਮੌਕੇ ਮੰਦਿਰ ਦੇ ਪੰਡਿਤ ਜੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਦਿੱਤੀ ਗਈ। ਉੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਪ੍ਰਾਚੀਨ ਮੰਦਿਰ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਨਤਾ ਹੈ ਅਤੇ ਲੋਕ ਜੋ ਵੀ ਸੱਚੇ ਦਿਲੋਂ ਮੰਨਤ ਮੰਗਦੇ ਹਨ, ਬਹੁਤ ਹੀ ਜਲਦ ਪੂਰੀ ਹੋ ਜਾਂਦੀ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਇੱਥੇ ਦੂਰੋਂ ਦੂਰੋਂ ਲੋਕ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਆਉਂਦੇ ਹਨ। ਉੱਥੇ ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਦੱਸਿਆ ਗਿਆ ਕਿ ਸ਼ਿਵਰਾਤਰੀ ਦੇ ਤਿਉਹਾਰ ਨੂੰ ਲੈ ਕੇ ਅਲੱਗ-ਅਲੱਗ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ। ਉੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਵੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ, ਮੇਰੇ ਭੋਲੇਨਾਥ ਉਹਨਾਂ ਤੇ ਆਪਣੀ ਕਿਰਪਾ ਬਣਾਏ ਰੱਖੇ। ਜਿਵੇਂ ਕਿ ਅੱਜ ਮਹਾ ਸ਼ਿਵਰਾਤਰੀ ਦਾ ਪਰਵ ਹੈ, ਮੇਰੀ ਸਾਰੇ ਸ਼ਿਵ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਿਵਾਲੇ ਆਓ, ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲੇ ਮੰਦਿਰ, ਭਗਵਾਨ ਸ਼ੰਕਰ ਦੇ ਜਲ ਚੜਾਓ। ਅੱਜ ਮਹਾਕੁੰਭ ਦਾ ਪਰਵ ਹੈ। ਮਹਾਕੁੰਭ ਦੇ ਪਰਵ ਤੇ ਪ੍ਰਯਾਗਰਾਜ ਤੋਂ, ਸੰਗਮ ਤੋਂ, ਹਰਿਦੁਆਰ ਤੋਂ, ਰਿਸ਼ੀਕੇਸ਼ ਤੋਂ, ਕਿਹੜੇ ਕਿਹੜੇ ਸਥਾਨ ਤੋਂ ਜਲ ਆਇਆ ਕੁਝ ਨਹੀਂ ਪਤਾ। ਕਾਵੜੀ ਆ ਲਗਾਤਾਰ ਆ ਰਹੇ ਆ ਤੇ ਮੇਰੇ ਭੋਲੇਨਾਥ ਦਾ ਜਲ ਅਭਿਸ਼ੇਕ ਕਰ ਰਹੇ ਆ। ਤੇ ਮੇਰੀ ਫੇਰ ਸ਼ਿਵ ਭਗਤਾਂ ਨੂੰ ਇਹੀ ਬੇਨਤੀ ਹੈ ਵੀ ਸ਼ਿਵਾਲੇ ਆਓ ਤੇ ਮੇਰੇ ਸ਼ੰਕਰ ਜੀ ਦੇ ਜਲ ਚੜਾਓ। ਮੇਰੇ ਭੋਲੇਨਾਥ ਮਾਤਰ ਜਲ ਨਾਲ ਪ੍ਰਸੰਨ ਹੋ ਜਾਂਦੇ ਆ ਤੇ ਤੁਹਾਡੀ ਸਾਰੀ ਮਨੋਕਾਮਨਾ ਪੂਰੀਆਂ ਕਰਨਗੇ। ਜੈ ਭੋਲੇਨਾਥ ਕੀ।
ਜੀ, ਜਿਵੇਂ ਸਿਕਿਉਰਿਟੀ ਦਾ ਵੀ ਗੱਲ ਕੀਤੀ ਗਈ ਸੀ ਗੱਲ ਪੰਡਿਤ ਜੀ ਨਾਲ, ਤੇ ਉਹ ਕਹਿੰਦੇ ਸਿਕਿਉਰਿਟੀ ਦਾ ਇਸ ਵਾਰ ਜ਼ਿਆਦਾ ਇੰਤਜ਼ਾਮ ਕੀਤਾ ਗਿਆ, ਜਿਵੇਂ ਕਿ ਪਿਛਲੀ ਵਾਰੀ ਕਾਫੀ ਦਿੱਕਤਾਂ ਆਈਆਂ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਇਸ ਵਾਰੀ ਆਪ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਮੰਦਿਰ ਦੀ ਵਿਵਸਥਾ ਬਹੁਤ ਵਧੀਆ ਚੱਲ ਰਹੀ ਹੈ। ਸਾਡੇ ਕੋਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਪਰਿਆਪਤ ਮਾਤਰਾ 'ਚ ਹੈ ਤੇ ਅਸੀਂ ਮੰਦਿਰ ਵੱਲੋਂ ਪਰਸਨਲ ਸਿਕਿਉਰਿਟੀ ਵੀ ਰੱਖੀ ਹੋਈ ਹੈ, ਜਿਹੜੀ ਕਿ ਸਾਰੀ ਸੰਗਤ ਨੂੰ ਬੜੇ ਆਰਾਮ ਨਾਲ ਮੱਥਾ ਟਿਕਾ ਰਹੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਪ੍ਰਾਚੀਨ ਸ਼ਿਵਾਲਾ, ਇੱਥੇ ਮੇਲਾ ਲੱਗਿਆ, ਜਿਹੜਾ ਇੱਥੇ 10 ਮਿੰਟ ਲਾਈਨ 'ਚ ਖੜ੍ਹ ਜਾਏਗਾ, ਭਗਵਾਨ ਸ਼ੰਕਰ ਉਹਦੀ ਮਨੋਕਾਮਨਾ ਪੂਰੀਆਂ ਕਰਨਗੇ ਜੀ।
ਤੇ ਇਸ ਵਾਰ ਪਬਲਿਕ ਕਹਿੰਦੇ ਬਹੁਤ ਜ਼ਿਆਦਾ
ਇਸ ਵਾਰੀ ਮਹਾਕੁੰਭ ਦੇ ਕਰਕੇ ਜੀ ਆਲਮੋਸਟ ਸਾਰਾ ਸ਼ਿਵਾਲਾ, ਲੱਖਾਂ ਹੀ ਲੋਕ ਮਹਾਕੁੰਭ ਤੋਂ ਜਲ ਲਿਆ ਕੇ ਮੇਰੇ ਭਗਵਾਨ ਸ਼ੰਕਰ ਦਾ ਜਲ ਅਭਿਸ਼ੇਕ ਕਰ ਰਹੇ ਆ। ਉਹਦੇ ਕਰਕੇ ਸ਼ਿਵਾਲੇ 'ਚ ਬਹੁਤ ਜ਼ਿਆਦਾ ਰਸ਼। ਸਵੇਰ ਦਾ 12 ਵਜੇ ਦਾ ਮੰਦਿਰ ਖੁੱਲ੍ਹਿਆ, ਲਾਈਨ ਟੁੱਟ ਨਹੀਂ ਰਹੀ ਜੀ, ਪਰ ਮੇਰੇ ਭੋਲੇਨਾਥ ਦੀ ਕਿਰਪਾ ਸਭ ਤੇ ਹੋਈ ਜੀ।
ਜੀ, ਹੁਣ ਲਾਸਟ ਵਿੱਚ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਅੱਜ ਮੇਰੇ ਭਗਵਾਨ ਭੋਲੇਨਾਥ ਦਾ ਸ਼ਿਵਰਾਤਰੀ ਪਰਬ ਹੈ, ਸ਼ਿਵਾਲੇ ਜਾਓ, ਭਗਵਾਨ ਭੋਲੇਨਾਥ ਦੇ ਜਲ ਅਰਪਣ ਕਰੋ ਤੇ ਮਹਾਦੇਵ ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਜੈ ਮਹਾਕਾਲ।
ਊਸ਼ਾ।
ਜੀ, ਅੱਜ ਕੀ ਹੈ?
ਸ਼ਿਵਰਾਤਰੀ।
ਜੀ, ਸ਼ਿਵਰਾਤਰੀ ਕਿਉਂ ਮਨਾਈ ਜਾਂਦੀ ਹੈ, ਇਹਦਾ ਇਤਿਹਾਸ ਪਤਾ ਜੀ?
ਹਾਂਜੀ, ਸ਼ਿਵ ਪਾਰਵਤੀ ਦਾ ਵਿਆਹ ਹੁੰਦਾ ਇਸ ਦਿਨ।
ਜੀ।
ਹਾਂਜੀ।
ਤੇ ਫਿਰ ਇਸ ਕਰਕੇ?
ਇਸ ਕਰਕੇ ਅਸੀਂ ਜਲ ਸੇ ਅਭਿਸ਼ੇਕ ਕਰਨਾ, ਭੰਗ ਚੜਾਣੀ, ਭਭੂਤ ਸਭ ਕੁਝ ਚੜਾਏਂਗੇ ਯਹਾਂ ਪਰ ਅੱਜ।
ਕਈ ਲੇਡੀਜ਼ ਵਰਤ ਵੀ ਰੱਖਦੀਆਂ।
ਹਾਂਜੀ, ਵਰਤ ਵੀ ਅਸੀਂ ਵੀ ਰੱਖਿਆ ਹੋਇਆ ਵਰਤ।
ਜੀ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸ਼ਿਵਰਾਤਰੀ ਦੇ ਮੌਕੇ ਤੇ?
ਹਾਂਜੀ। ਲੋਕਾਂ ਨੂੰ ਇਹ ਕਹਾਂਗੇ, ਬਹੁਤ ਬਹੁਤ ਵਧਾਈ ਸ਼ਿਵਰਾਤਰੀ ਦੀ।
ਜੀ।
मेरा नाम प्रिंस है।
जी, आज क्या है?
आज शिवरात्रि है।
शिवरात्रि क्यों मनाई जाती है?
क्योंकि उस दिन शिव जी की शादी हुई थी।
किसके साथ?
पार्वती जी के साथ।
कब हुई थी?
रात को हुई थी और कब हुई थी?
हाँ, आज क्या है बेटा?
शिवरात्रि।
शिवरात्रि क्यों मनाते हैं?
शिव जी की शादी।
किससे?
पार्वती जी।
तो आप कहाँ आए हो? संगला शिवाला मंदिर।
मंदिर।
क्या करने आए हो?
पूजा करने।
ठीक।
ਨਹੀਂ, ਪੂਰੇ ਪੁਖਤਾ ਇੰਤਜ਼ਾਮ ਹੈਗੀ। ਸਾਡੀ ਫੋਰਸ ਲੱਗੀ ਹੋਈ ਆ, ਬਾਹਰ ਵੀ ਟ੍ਰੈਫਿਕ ਡਾਈਵਰਜਨ ਤੇ ਵੀ ਹੈਗੇ ਆ ਤੇ ਅੰਦਰ ਵੀ ਆਪਣੇ ਫੋਰਸ, ਲੇਡੀਜ਼ ਫੋਰਸ ਵੀ ਡਿਪਲੋਏ ਕੀਤੀ ਹੋਈ ਹੈ ਤੇ ਪੀਸਫੁਲੀ ਸਾਰਾ ਲੋਕੀ ਆ ਰਹੇ ਸ਼ਰਧਾਲੂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸ਼ਿਵਰਾਤਰੀ ਦੇ ਮੌਕੇ ਤੇ?
ਬਸ ਕੀ ਸ਼ਾਂਤੀ ਬਣਾਏ ਰੱਖਣਗੇ ਆਪਣੇ ਜਿਹੜਾ ਹੈਗਾ, ਕੋਈ ਭੱਜ ਦੌੜ ਨਾ ਕਰਨ ਜੇ ਕੋਈ ਲਾਵਾਰਿਸ ਚੀਜ਼ ਕਿਤੇ ਦਿਖਦੀ ਹੈ, ਇਮੀਡੀਏਟਲੀ ਪੁਲਿਸ ਦੇ ਧਿਆਨ ਚ ਲਿਆਉਣ।
ਸ਼ਰਾਰਤੀ ਤੱਤਵਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ?
ਨਹੀਂ, ਬਿਲਕੁਲ, ਉਹਨਾਂ ਤੇ ਅਸੀਂ ਨਜ਼ਰ ਰੱਖੇ ਬੈਠੇ ਕਿ ਕੋਈ ਸ਼ਰਾਰਤੀ ਅਨਸਰ ਜਾਂ ਗਲਤ ਅਨਸਰ ਫਿਰ ਰਿਹਾ, ਉਹਨੂੰ ਵੈਰੀਫਾਈ ਕਰ ਰਹੇ ਆ ਤੇ ਸਾਰੇ ਹਰੇਕ ਪੁਆਇੰਟ ਤੇ ਆਪਣੀ ਫੋਰਸ ਡਿਪਲੋਏ ਹੈਗੀ ਸਾਡੀ।
ਕਿੰਨੇ ਕੁ ਮੁਲਾਜ਼ਮ ਲੱਗੇ ਹੋਏ ਆ ਇਸ ਟਾਈਮ?
ਐਕਚੁਅਲੀ ਹਰੇਕ ਤਾਂ ਇਹ ਮੰਦਰ ਜਿਹੜਾ ਜਿੱਥੇ ਪ੍ਰੋਗਰਾਮ ਹੈਗਾ, ਅਸੀਂ ਉਸ ਹਿਸਾਬ ਦੇ ਜਿੱਥੇ ਰਸ਼ ਦੇ ਹਿਸਾਬ ਨਾਲ ਫੋਰਸ ਡਿਪਲੋਏ ਕੀਤੀ ਹੋਈ ਹੈ, ਸਾਰੇ ਏਰੀਆ ਕਵਰ ਕੀਤੇ ਹੋਏ ਆ।